ਜਿਵੇਂ ਕਾਂਗਰਸ, ਮੈਂ ਵੀ ਕਾਂਗਰਸੀ ਹਾਂ ਬੰਦਾ, ਤੇ ਕਾਂਗਰਸ ਨੂੰ ਅਕਾਲੀਆਂ ਨਾਲੋਂ ਵੀ ਸਾਨੂੰ ਵਧੀਆ ਲੱਗੀ, ਚੰਗੀ ਲੱਗੀ। ਮਤਲਬ ਵੀ ਆਮ ਲੋਕਾਂ ਦੀ ਹੈਗੀ ਹੈ, ਮਤਲਬ ਵੀ ਕੋਈ ਦਫ਼ਤਰ 'ਚ ਜਾ ਵੜੋ, ਕੋਈ ਮਤਲਬ ਕਿਤੇ ਜਾ ਵੜੋ, ਵੀ ਸਾਨੂੰ ਮਤਲਬ ਵੀ ਪੁੱਛਦੇ ਆ ਵੀ ਕੀ ਕਰਨ ਆਏ ਹੋ, ਵੀ ਕੀ ਕੰਮ ਆ ਤੁਹਾਡਾ ਹੈਗਾ। ਉਹਦੇ ਲਈ ਸਾਨੂੰ ਵੀ ਮਤਲਬ ਵੀ ਇਸ ਚੀਜ਼ ਨੂੰ ਵੀ ਅਸੀਂ ਦੇਖਦੇ ਹਾਂ ਵੀ ਮਤਲਬ ਵੀ ਹੈਗਾ ਹੈ ਕੁਛ ਨਾ ਕੁਛ ਫਰਕ। ਕੁਛ ਸਾਨੂੰ ਜਿਵੇਂ ਕੁਛ ਮਾੜੀ ਮੋਟੀ ਸੁਣਵਾਈ ਹੈਗੀ ਹੈ ਸਰਕਾਰ ਦੇ ਵਿੱਚ, ਕਾਫੀ ਮਤਲਬ ਵੀ ਆਇਆ ਹੈ, ਮਤਲਬ ਵੀ ਫਰਕ ਦਿਖਿਆ ਹੈ ਸਰਕਾਰ ਦੇ ਵਿੱਚ।
ਬਈ ਲਿਫਟਿੰਗ ਨੂੰ ਲੈ ਕੇ ਜਿਹੜਾ ਅ, ਕੋਈ ਪ੍ਰੋਬਲਮ ਤਾਂ ਨਹੀਂ ਹੈ? ਲਿਫਟਿੰਗ ਨਾਲ ਦੀ ਨਾਲ ਹੋਈ ਜਾਂਦੀ ਹੈ?
ਹਾਂਜੀ ਵੀਰ ਜੀ, ਆਹ ਦੇਖ ਲਓ ਤੁਸੀਂ ਆਪ ਹੀ ਨਿਗਾਹ ਮਾਰ ਕੇ ਦੇਖ ਲਓ ਮੰਡੀਆਂ ਦੇ ਵਿੱਚ ਵੀਰੇ, ਕਿਤੇ ਵੀ ਤੁਹਾਨੂੰ ਬੋਰੀਆਂ ਕੋਈ ਜ਼ਿਆਦਾ ਨਜ਼ਰ ਨਹੀਂ ਆਉਣਗੀਆਂ। ਜੋ ਆ ਰਾਤ ਭਰੀਆਂ ਗਈਆਂ, ਇਹ ਸਵੇਰੇ ਚੁੱਕੀਆਂ ਜਾਣਗੀਆਂ ਤੇ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੁੰਦੀ।
ਜਿਵੇਂ ਮਾਨ ਸਰਕਾਰ ਦੇ ਆਦੇਸ਼ ਸੀਗੇ ਕਿ ਦੋ ਦਿਨਾਂ ਦੇ ਵਿੱਚ ਜਾਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਰੁਪਈਆ ਆਊਗਾ ਤਿੰਨ ਦਿਨਾਂ ਦੇ ਵਿੱਚ, ਉਹ ਸਾਰੀਆਂ ਚ- ਚੀਜ਼ਾਂ ਹੋ ਰਹੀਆਂ ਨੇ, ਖਾਤਿਆਂ ਦੇ ਵਿੱਚ ਰੁਪਈਆ ਆ ਰਿਹਾ?
ਹਾਂਜੀ, ਪੈਸੇ ਆ ਰਹੇ ਜੀ, ਰੁਪਈਏ ਆ ਰਹੇ ਹੈਗੇ। ਜਦੋਂ ਅਗਲੇ ਦਾ ਤੁਲ ਜਾਂਦਾ ਦੂਜੇ ਜਾਂ ਤੀਜੇ ਦਿਨ ਨਾਲ ਦੀ ਨਾਲ ਪੈਸੇ ਪਈ ਜਾਂਦੇ।
ਵੀ ਕਿੰਨੇ ਕੁ ਪਾਣੀ ਪੂਰਾ ਸਾਫ਼ ਆਉਣ ਮੰਡੀਆਂ ਦੇ ਵਿੱਚ?
ਸਾਫ ਆ ਵੀਰ ਜੀ, ਉਧਰ ਵੀ ਲੱਗਿਆ ਹੋਇਆ ਸਬੀਲ, ਉਧਰ ਵੀ ਲੱਗੀ ਵੀ ਆ ਪਹਿਲੇ ਪਾਸੇ। ਇਹ ਬਾਥਰੂਮ ਬਣੇ ਆ, ਆਹ ਦੇਖ ਲਓ, ਇੱਧਰ ਮਾਰ ਝਾਤੀ ਮਰਵਾ ਦਿਓ ਵੀਰ ਤੋਂ, ਤੇ ਉਹ ਸਾਹਮਣੇ ਬਾਥਰੂਮ ਬਣੇ ਹੋਏ ਹੈਗੇ। ਕੋਈ ਐਡੀ ਕੋਈ ਸਮੱਸਿਆ ਨਹੀਂ, ਬਹੁਤ ਵਧੀਆ ਚੱਲ ਰਿਹਾ ਹੈਗਾ।